ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅਕਾਲੀ ਦਲ ਦੇ ਉਹ ਲੀਡਰ ਜਿਹੜੇ 2012 ਤੋਂ 2017 ਤੱਕ ਮੰਤਰੀ ਵੀ ਰਹੇ, ਕੈਬਨਿਟ ਮੰਤਰੀ ਰਹੇ, ਉਹਨਾਂ ਨੂੰ ਅੱਜ ਅਕਾਲ ਤਖਤ ਸਾਹਿਬ ਦੇ ਵੱਲੋਂ ਪੇਸ਼ ਹੋਣ ਦੇ ਲਈ ਹੁਕਮ ਦਿੱਤੇ ਸੀ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਸੁਖਬੀਰ ਸਿੰਘ ਬਾਦਲ ਨੂੰ ਵੀ ਹੁਕਮ ਦਿੱਤੇ ਗਏ ਸੀ। ਤਾਂ ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤਾਂ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡੇ ਸਵਾਲ ਕੀਤੇ ਗਏ। ਸੁਖਬੀਰ ਸਿੰਘ ਬਾਦਲ ਨੂੰ ਸਭ ਤੋਂ ਪਹਿਲਾਂ ਸਵਾਲ ਕੀਤੇ ਤਾਂ ਸੁਖਬੀਰ ਸਿੰਘ ਬਾਦਲ ਨੇ ਜੋ ਜਵਾਬ ਦਿੱਤੇ, ਹਾਂ ਦੇ ਵਿੱਚ ਜਵਾਬ ਦਿੱਤੇ। ਜਿਹੜੇ ਸਵਾਲ ਸੀ ਉਹਨਾਂ ਦੇ ਜਵਾਬ ਹਾਂ ਦੇ ਵਿੱਚ ਸੁਣ ਕੇ ਹਰ ਕੋਈ ਹੈਰਾਨ ਜ਼ਰੂਰ ਹੋਵੇਗਾ। ਕਿਹੜੇ ਸਵਾਲ ਸੀ, ਤੁਹਾਨੂੰ ਸਿੰਘ ਸਹਿਬਾਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹਾਂ ਦੇ ਵਿੱਚ ਜਵਾਬ ਦਿੱਤੇ ਗਏ ਉਹ ਵੀ ਸੁਣਾਉਂਦੇ ਆ, ਤੇ ਉਸ ਤੋਂ ਬਾਅਦ ਤੁਹਾਨੂੰ ਸੁਣਾਵਾਂਗੇ ਕਿ ਆਖਰ ਸੁਖਬੀਰ ਸਿੰਘ ਬਾਦਲ ਤੇ ਬਾਕੀ ਜਿਹੜੇ ਬਾਗੀ ਧੜੇ ਦੇ ਲੀਡਰ ਨੇ, ਜਿਵੇਂ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਭੁੰਦੜ, ਤਾਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਗਈ ਆ ਅਕਾਲ ਤਖਤ ਸਾਹਿਬ ਦੇ ਵੱਲੋਂ ਤੇ ਕਿਹੜੀ ਕਿਹੜੀ ਸੇਵਾ ਲਗਾਈ ਗਈ ਆ, ਕਿਹੜੀ ਕਿਹੜੀ ਸਜ਼ਾ, ਕਿੰਨੇ ਦਿਨ ਦੀ ਸਜ਼ਾ ਦਿੱਤੀ ਗਈ ਆ, ਸਾਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ। ਪਰ ਪਹਿਲਾਂ ਸੁਖਬੀਰ ਸਿੰਘ ਬਾਦਲ ਤੋਂ ਪੁੱਛੇ ਗਏ 5 ਸਵਾਲਾਂ ਦੇ ਜਵਾਬ ਸੁਣੋ।
ਬਹੁੜ ਪਿਤਾ ਗਲ ਲਾਵੈ। ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਨਾਹ ਗੁਰੂ ਦੀ ਹਜ਼ੂਰੀ ਵਿੱਚ ਕਬੂਲ ਕਰ ਲਈਏ ਤੇ ਸ਼ਾਇਦ ਉਹ ਸਮਰੱਥ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ, ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਤੇ ਸਾਨੂੰ ਫੇਰ ਦੁਬਾਰਾ ਆਪਣੇ ਚਰਨਾਂ ਦੇ ਨਾਲ ਜੋੜ ਲੈ। ਸੁਖਬੀਰ ਸਿੰਘ, ਤੁਹਾਡੇ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ, ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਤੇ ਸਾਨੂੰ ਫੇਰ ਦੁਬਾਰਾ ਆਪਣੇ ਚਰਨਾਂ ਦੇ ਨਾਲ ਜੋੜ ਲੈ। ਸੁਖਬੀਰ ਸਿੰਘ, ਤੁਹਾਡੇ ਤੇ ਪਹਿਲਾ ਸਵਾਲ ਇਹ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਦੇ ਰਹਿੰਦਿਆਂ ਪੰਥਕ ਮੁੱਦਿਆਂ ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ, ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਕੀਤਾ? ਹਾਂ ਜਾਂ ਨਾ ਜਵਾਬ ਦੇਣਾ।
ਹਾਂਜੀ।
ਕੀਤਾ ਹੈ। ਦੂਜਾ ਸਵਾਲ ਤੁਹਾਡੇ ਤੇ ਇਹ ਹੈ,
ਬਹੁਤ ਭੁੱਲਾਂ ਹੋਈਆਂ, ਬਹੁਤ ਭੁੱਲਾਂ ਹੋਈਆਂ ਸਰਕਾਰ ਦੇ ਦੌਰਾਨ ਸਾਡੀ ਪਾਰਟੀ ਵਿੱਚ।
ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ। ਸਵਾਲ ਮੈਂ ਪੜ੍ਹ ਰਿਹਾ, ਸੰਗਤ ਦੇ ਸਮਝ ਵਿੱਚ ਆ ਰਿਹਾ, ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇਈ ਜਾਓ। ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ, ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ?
ਹਾਂਜੀ।
ਤੀਜਾ ਸਵਾਲ ਇਹ ਹੈ, ਸਿੱਖੀ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਧ ਜਿਸ ਵਿਰੁੱਧ ਜੋ ਦਰਜ ਕੇਸ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ?
ਸਰਕਾਰ ਦੇ ਦੌਰਾਨ ਭੁੱਲਾਂ ਹੋਈਆਂ। ਮੈਂ
ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ, ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ।
ਜੀ ਹਾਂਜੀ।
ਚੌਥਾ ਸਵਾਲ ਤੁਹਾਡੇ ਤੇ ਇਹ ਹੈ ਕਿ ਸੌਦਾ ਸਾਧ ਨੂੰ ਮੁਆਫੀ ਦਿਵਾਉਣੀ, ਉਹ ਵੀ ਬਿਨਾਂ ਕਿਸੇ ਦੇ ਮੰਗਣ ਤੋਂ, ਜਿਵੇਂ ਤੁਸੀਂ ਜਥੇਦਾਰਾਂ ਨੂੰ ਆਪਣੇ ਰਿਹਾਇਸ਼ ਤੇ ਚੰਡੀਗੜ੍ਹ ਬੁਲਾਇਆ, ਜੋ ਸਟੇਟਮੈਂਟਾਂ ਵੀ ਨੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ, ਔਰ ਉੱਥੇ ਉਹਨਾਂ ਨੂੰ ਕੋਈ ਚਿੱਠੀ ਦੇਣੀ ਕਿ ਸਰਸੇ ਵਾਲੇ ਸਾਧ ਨੂੰ ਮਾਫ ਕਰ ਦਿਓ, ਉਹ ਤੁਸੀਂ ਗੁਨਾਹ ਕੀਤਾ ਕਿ ਨਹੀਂ ਕੀਤਾ? ਹਾਂ ਜਾਂ ਨਾ?
ਸਰਕਾਰਾਂ ਦੇ ਦੌਰਾਨ ਬਹੁਤ ਭੁੱਲਾਂ ਹੋਈਆਂ, ਮੈਂ ਇਸ ਕਰਕੇ ਮੈਂ ਬਖਸ਼ੀ।
ਤੁਸੀਂ ਸੌਦਾ ਸਾਧ ਨੂੰ ਆਪਣੇ ਘਰ ਵਿੱਚ ਜਥੇਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਕਿਹਾ ਹੈ ਜਾਂ ਨਹੀਂ ਕਿਹਾ?
ਇਹ ਸਰਕਾਰਾਂ ਨੇ ਬੜੀ
ਹਾਂ ਜਾਂ ਨਾ ਦਾ ਜਵਾਬ ਦਿਓ। ਤੁਸੀਂ ਆਪਣੇ ਰਿਹਾਇਸ਼ ਤੇ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬੁਲਾ ਕੇ ਸੌਦਾ ਸਾਧ ਨੂੰ ਬਿਨਾਂ ਮੰਗੇ ਮੁਆਫੀ ਦੇਣ ਬਾਰੇ ਕਿਹਾ ਜਾਂ ਨਹੀਂ ਕਿਹਾ? ਇਹ ਹਾਂ ਜਾਂ ਨਾ ਦੱਸੋ। ਕਿਸੇ ਤਰ੍ਹਾਂ ਦਾ ਪਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ, ਭਾਰ ਮੁਕਤ ਹੋ ਜਾਓਗੇ, ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ, ਸੰਗਤ ਦੇ ਵਿੱਚ ਵੀ ਔਰ ਗੁਰੂ ਦੇ ਦਰਬਾਰ ਵਿੱਚ ਵੀ ਬਖਸ਼ੇ ਜਾਓਗੇ।
ਹਾਂਜੀ। ਹਾਂਜੀ।
ਤੁਹਾਡੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਰੂਪ ਜਿਹੜੇ ਸਨ ਉਹ ਚੋਰੀ ਹੋਏ, ਕੰਧਾਂ ਦੇ ਉੱਤੇ ਪੋਸਟਰ ਲਾਏ ਗਏ, ਵੰਗਾਰਿਆ ਗਿਆ ਸਿੱਖਾਂ ਨੂੰ, ਗੰਦੀਆਂ ਗਾਲਾਂ ਉਹਨਾਂ ਪੋਸਟਰਾਂ ਤੇ ਲਿਖੀਆਂ ਗਈਆਂ। ਤੁਸੀਂ ਉਹਨਾਂ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ਨਾਕਾਮ, ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਉਹਨਾਂ ਦੁਸ਼ਟਾਂ ਦੀ ਪੁਸ਼ਤ ਪਨਾਹੀ ਕੀਤੀ ਉਹਨਾਂ। ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿਬਲ ਕਲਾਂ ਜਾਂ ਕੋਟਕਪੂਰਾ ਜਾ ਕੇ ਸੰਗਤਾਂ ਆਪ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ, ਉੱਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਭੁੰਨੇ। ਇਹ ਤੁਹਾਡੀ ਸਰਕਾਰ ਵੇਲੇ ਹੋਇਆ, ਇਹ ਗੁਨਾਹ ਤੁਸੀਂ ਮੰਨਦੇ ਹੋ ਕਿ ਨਹੀਂ?
ਹੋਇਆ ਜੀ ਗੁਨਾਹ।
ਜਿਹੜੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਕਿ ਸੌਦਾ ਸਾਹਿਬ ਦੀ ਮੁਆਫੀ ਵਾਲਾ ਜਿਹੜਾ ਫੈਸਲਾ ਸੀ ਉਹਨੂੰ ਸਹੀ ਠਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ, ਗੁਰੂ ਕੇ ਗੋਲਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ, ਇਹ ਤੁਸੀਂ ਗੁਨਾਹ ਕੀਤਾ ਕਿ ਨਹੀਂ ਕੀਤਾ? ਜਿਹੜੇ ਸ਼੍ਰੋਮਣੀ ਕਮੇਟੀ ਕੋਲੋਂ ਗੋਲਕ ਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਦਿਵਾਈ ਹੋਈ ਮੁਆਫੀ ਨੂੰ ਸਹੀ ਠਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ, ਉਹ ਤੁਸੀਂ ਗੁਨਾਹ ਕੀਤਾ?
ਹਾਂਜੀ।
ਦਲਜੀਤ ਸਿੰਘ, ਡਾਕਟਰ ਦਲਜੀਤ ਸਿੰਘ, ਜਿਨ੍ਹਾਂ ਦਾ ਜ਼ਿਕਰ ਅਕਸਰ ਹਰ ਗੱਲ ਵਿੱਚ ਆਉਂਦਾ ਹੈ, ਤੁਸੀਂ ਸਾਹਮਣੇ ਆਓ ਜੀ। ਜਿਹੜੀ ਸਰਸੇ ਵਾਲੇ ਦੇ ਸੌਦਾ ਸਾਹਿਬ ਦੀ ਮੁਆਫੀ ਦਾ ਪੱਤਰ ਜਿਹੜਾ ਉਹ ਆਇਆ ਜਾਂ ਬਣਾਇਆ, ਕੀ ਕੀਤਾ ਕੀ ਨਹੀਂ ਕੀਤਾ, ਜਿਹੜਾ ਉਹਦੇ ਉੱਤੇ ਖਿਮਾ ਯਾਚਨਾ ਸ਼ਬਦ ਲਿਖਿਆ ਗਿਆ, ਉਹ ਤੁਹਾਡਾ ਨਾਮ ਲੱਗਦਾ ਹੈ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਐਡਿਟ ਕੀਤਾ ਹੈ। ਕਿ ਇਹ ਸੱਚ ਹੈ ਜਾਂ ਝੂਠ ਹੈ, ਇਹ ਗੁਨਾਹ ਤੁਸੀਂ ਕੀਤਾ ਹੈ ਕਿ ਨਹੀਂ ਕੀਤਾ, ਹਾਂ ਜਾਂ ਨਾ 'ਚ ਜਵਾਬ ਦੇਣਾ ਹੈ। ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ, ਨਾ ਪਰਦਾ ਰੱਖਣਾ, ਗੁਰੂ ਬਖਸ਼ਿੰਦ ਹੈ। ਤੁਹਾਡਾ ਜੇਕਰ ਇਹ ਗੁਨਾਹ ਕੀਤਾ ਤਾਂ ਧੋਤਾ ਜਾਏਗਾ, ਜੇ ਤੁਸੀਂ ਕੀਤਾ ਤੇ ਹਾਂ ਜਾਂ ਨਾ 'ਚ ਜਵਾਬ ਦਿਓ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਮੈਂ ਖਿਮਾ ਜਾਚਨਾ ਵਰਡ ਆਪਣੇ ਕੋਲੋਂ ਕੋਈ ਐਡ ਨਹੀਂ ਕੀਤਾ।
ਠੀਕ ਹੈ, ਤੇ ਉਹ ਕੀਤਾ ਕਿਵੇਂ ਹੈ, ਤੁਹਾਨੂੰ ਕੋਈ ਜਾਣਕਾਰੀ ਹੈ?
ਮੈਂ ਜਿੰਨਾ ਕੁ ਅਖਬਾਰਾਂ 'ਚ ਪੜ੍ਹਿਆ ਸੀ, ਉਹ ਸਿੰਘ ਸਾਹਿਬਾਨਾਂ ਦੀ ਮੀਟਿੰਗ ਦਾ ਉਹਦੇ 'ਚ ਜ਼ਿਕਰ ਹੁੰਦਾ, ਮੈਂ ਕੋਈ ਸ਼ਬਦ ਐਡ ਨਹੀਂ।
ਨਹੀਂ, ਖਿਮਾ ਯਾਚਨਾ ਜਿਹੜਾ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੰਘ ਸਾਹਿਬਾਨਾਂ ਨੇ ਐਡਿਟ ਕੀਤਾ ਹੈ?
ਨਹੀਂ, ਮੈਂ ਜੋ ਅਖਬਾਰਾਂ 'ਚ ਜਿਹੜੀ ਕੰਟਰੋਵਰਸੀ ਪੜ੍ਹੀ, ਮੇਰੇ ਕੋਲ ਕੋਈ ਸਬੂਤ ਨਹੀਂ ਹੈ।
ਠੀਕ ਹੈ, ਠੀਕ ਹੈ। ਚੰਦੂ ਮਾਜਰਾ ਪ੍ਰੇਮ ਸਿੰਘ।
ਤੁਸੀਂ ਸੁਣਿਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ 5 ਸਵਾਲਾਂ ਦੇ ਜਵਾਬ ਹਾਂ ਦੇ ਵਿੱਚ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਡੇਰਾ ਸੌਦਾ ਸਾਧ ਨੂੰ ਮਾਫੀ ਦੇਣ ਦਾ ਵੀ ਗੁਨਾਹ ਕਬੂਲਿਆ, ਗੋਲੀ ਕਾਂਡ ਦਾ ਮਾਮਲੇ ਦੇ ਵਿੱਚ ਵੀ ਗੁਨਾਹ ਕਬੂਲਿਆ, ਜੋ ਸੌਦਾ ਸਾਧ ਨੂੰ ਮਾਫੀ ਦੇਣ ਤੋਂ ਬਾਅਦ ਇਸ਼ਤਿਹਾਰ ਲਗਾਏ ਗਏ ਸੀ, ਜੋ ਖਬਰਾਂ ਛਪਵਾਈਆਂ ਗਈਆਂ ਸੀ, ਐਸਜੀਪੀਸੀ ਦੇ ਗੋਲਕ ਦੇ ਵਿੱਚੋਂ 90 ਲੱਖ ਰੁਪਏ ਤਕਰੀਬਨ ਜਿਹੜੇ ਖਰਚੇ ਗਏ ਸੀ, ਉਹ 90 ਲੱਖ ਰੁਪਏ ਦੀ ਦੁਰਵਰਤੋਂ ਕੀਤੀ ਗਈ ਆ, ਉਹ ਵੀ ਕਬੂਲਿਆ, ਜਿਹੜਾ ਗੁਨਾਹ ਕਬੂਲਿਆ। ਤਾਂ ਇਸ ਗੁਨਾਹਾਂ ਤੋਂ ਬਾਅਦ ਹੁਣ ਜਿਹੜੇ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਜੋ ਉਸ ਵੇਲੇ ਸਾਥ ਦੇਣ ਵਾਲੇ ਸੀ, ਜੋ ਉਸ ਵੇਲੇ ਭਾਗੀਦਾਰੀ ਦੇ ਵਿੱਚ ਹਿੱਸੇਦਾਰੀ ਰੱਖੀ ਸੀ ਜਿਨ੍ਹਾਂ ਦੇ ਵੱਲੋਂ, ਤਾਂ ਉਹਨਾਂ ਨੂੰ ਸਜ਼ਾ ਸੁਣਾਈ ਗਈ ਆ। ਕੀ ਸਜ਼ਾ?